ਹਮਰੀ ਗਣਤ ਨ ਗਣੀਆ ਕਾਈ, ਆਪਣਾ ਬਿਰਦ ਪਛਾਨ। ਹਾਥ ਦੇ ਰਾਖੇ ਆਪਣੇ ਕੋ, ਸਦਾ ਸਦਾ ਰੰਗ ਮਾਣ। ਕਲਯੁਗ ਕੇ ਅਵਤਾਰ ਨਾਮ ਕੇ ਬੋਹਿਤ, ਜ਼ਾਹਰ ਹਜ਼ੂਰ ਹਾਜ਼ਰਾ ਹਜ਼ੂਰ ਜਾਗਤ ਜੋਤ, ਤਖਤ ਚੌਰ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ, ਆਪ ਜੀ ਕੋ ਡੰਡੌਤ ਬੰਦਨ ਅਨੇਕ ਬਾਰ। ਗੁਰੂ ਪਾਤਸ਼ਾਹ ਜੀ ਕੇ ਗ੍ਰਹਿ ਸਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣੇ ਆਪ ਜੀ ਨੇ ਜੋ ਸਾਹਿਬਾਂ ਨੇ ਪ੍ਰਕਾਸ਼ਮਾਨ ਹੁੰਦਿਆਂ MukhWaak ਬਖਸ਼ਿਆ, ਉਹ ਭਾਈ ਸਾਹਿਬ ਜੀ ਦੀ ਪਿਆਰੀ ਰਸਨਾ ਪਾਸੋਂ ਆਪ ਜੀ ਨੇ ਸਰਵਣ ਕੀਤਾ ਹੈ। ਇਹ ਸ਼ਹੀਦਾਂ ਦੀ ਧਰਤੀ ਜਿੱਥੇ ਧੰਨ ਧੰਨ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਸਹਿਤ ਅਨੇਕਾਂ ਸ਼ਹੀਦਾਂ ਸਿੰਘਾਂ ਨੇ ਸ਼ਹਾਦਤਾਂ ਪ੍ਰਾਪਤ ਕੀਤੀਆਂ, ਇਸ ਅਸਥਾਨ ਤੇ ਤਕਰੀਬਨ ਢਾਈ ਵਜੇ ਪਾਤਸ਼ਾਹ ਪ੍ਰਕਾਸ਼ਮਾਨ ਹੁੰਦਿਆਂ ਜੋ MukhWaak ਬਖਸ਼ਦੇ ਨੇ, ਉਹ ਪੰਜਵੇਂ ਸਰੂਪ ਦੇ ਵਿੱਚ ਨਾਨਕ ਸਾਹਿਬ ਸ੍ਰੀ ਗੁਰੂ ਅਰਜਨ ਪਾਤਸ਼ਾਹ ਜੀ ਦੇ ਮੁਖਾਰਬਿੰਦ ਤੋਂ ਉਚਾਰਿਆ। ਦੇਵਗੰਧਾਰੀ ਰਾਗ ਦੇ ਵਿੱਚ ਸਾਹਿਬ ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਪੰਜ ਸੌ ਪੈਂਤੀ, ਪੰਜ ਸੌ ਛੱਤੀ ਤੇ ਸੁਭਾਇਮਾਨ ਹੈ। ਮਹਾਰਾਜ ਸ਼ੁਰੂਆਤ ਕਰਦੇ ਨੇ, ਪਾਤਸ਼ਾਹ ਕਹਿੰਦੇ ਨੇ ਉਲਟੀ ਰੇ ਮਨ ਉਲਟੀ ਰੇ। ਮਹਾਰਾਜ ਕਹਿੰਦੇ ਨੇ ਆਪਣੇ ਆਪ ਨੂੰ ਉਲਟਾ ਲਓ, ਜਿਸ ਪਾਸੇ ਲੱਗੇ ਹੋ ਨਾ ਉਸ ਪਾਸੇ ਤੋਂ ਆਪਣਾ ਪਾਸਾ ਪਰਤ ਕੇ ਦੂਜੇ ਪਾਸੇ ਨੂੰ ਹੋ ਜਾਓ। ਮਨ ਨੂੰ ਸੰਬੋਧਨ ਹੈ, ਉਲਟੀ ਰੇ ਮਨ ਉਲਟੀ ਰੇ। ਪਾਤਸ਼ਾਹ ਮਨ ਨੂੰ ਸੰਬੋਧਨ ਕਰਦੇ ਨੇ, ਆਤਮਾ ਨੂੰ ਨਹੀਂ, ਕਿਸੇ ਜੀਵ ਦੀ ਗੱਲ ਨਹੀਂ ਕਰ ਰਹੇ, ਸਾਰਿਆਂ ਦੇ ਮਨ ਦੀ ਗੱਲ ਕਰ ਰਹੇ ਨੇ। ਕਿਉਂ? ਕਿਉਂਕਿ ਇਹ ਮਨ ਹੀ ਸਾਨੂੰ ਜਿਸ ਪਾਸੇ ਲਾਉਣਾ ਚਾਹੇ ਉਸ ਪਾਸੇ ਲਾ ਰਿਹਾ ਹੈ। ਜਦ ਕਿ ਹੋਣਾ ਕੀ ਚਾਹੀਦਾ ਸੀ, ਸਾਨੂੰ ਮਨ ਨੂੰ ਡਾਇਰੈਕਸ਼ਨ ਦੇਣੀ ਚਾਹੀਦੀ ਸੀ, ਸਾਨੂੰ ਮਨ ਨੂੰ ਸੰਕੇਤ ਦੇਣੇ ਚਾਹੀਦੇ ਸੀ ਕਿ ਇਸ ਪਾਸੇ ਨਹੀਂ ਚੱਲਣਾ, ਇਸ, ਇਸ ਪਾਸੇ ਚੱਲਣਾ। ਇਸੇ ਕਰਕੇ ਪਾਤਸ਼ਾਹ ਕਹਿੰਦੇ ਨੇ, ਹੇ ਮਨਾ, ਜਿਸ ਪਾਸੇ ਤੂੰ ਲੱਗਿਆ ਹੋਇਆ ਉਸ ਪਾਸੇ ਤੋਂ ਆਪਣੇ ਆਪ ਨੂੰ ਮੋੜਾ ਦੇ ਲੈ। ਹੁਣ ਕਿਹੜੇ ਪਾਸੇ ਲੱਗਿਆ ਹੋਇਆ ਹੈ? ਅਗਲੀ ਤੁਕ ਚ ਮਹਾਰਾਜ ਫਰਮਾਉਂਦੇ ਨੇ, ਸਾਕਤ ਸਿਉ ਕਰ ਉਲਟੀ ਰੇ। ਸਾਕਤ, ਸਾਕਤ ਕੌਣ ਹੈ ਜੀ? ਸਾਕਤ ਉਹ ਹੈ ਜੋ ਪਰਮੇਸ਼ਰ ਤੋਂ, ਪਰਮੇਸ਼ਰ ਦੇ ਨਾਮ ਤੋਂ, ਪਰਮੇਸ਼ਰ ਦੇ ਹੁਕਮਾਂ ਤੋਂ ਵਾਂਝਿਆ ਹੈ।
ਜੋ ਉਸ ਪਾਸੇ ਨਹੀਂ ਚੱਲਦਾ, ਜੋ ਗੁਰਮੁਖ ਨਹੀਂ ਹੈ, ਮਨਮੁਖ ਹੈ, ਆਪਣੇ ਮਨ ਦੇ ਕਹੇ ਮੁਤਾਬਿਕ ਚੱਲਦਾ, ਗੁਰੂ ਦੇ ਕਹੇ ਮੁਤਾਬਿਕ ਨਹੀਂ ਚੱਲਦਾ, ਭਾਵ ਵਿਕਾਰੀ ਹੈ, ਉਸ ਨੂੰ ਮਹਾਰਾਜ ਨੇ ਸਾਕਤ ਆਖਿਆ। ਸਾਕਤ ਸਿਉ ਕਰ ਉਲਟੀ ਰੇ, ਹੇ ਮਨਾ, ਸਾਕਤ ਨੇ ਨਾ ਜਿਹੜੇ, ਉਹਨਾਂ ਵਾਲੇ ਪਾਸੇ ਨਾ ਜਾ, ਉਹਨਾਂ ਤੋਂ ਤੋਂ ਆਪਣੇ ਆਪ ਨੂੰ ਮੋੜਾ ਦੇ ਲੈ, ਉਹਨਾਂ ਦੀ ਸੰਗਤ ਤੋਂ ਆਪਣੇ ਆਪ ਨੂੰ ਦੂਰ ਰੱਖ। ਕਿਉਂ? ਮਹਾਰਾਜ ਕਹਿੰਦੇ ਝੂਠੇ ਕੀ ਰੇ ਝੂਠ ਪ੍ਰੀਤ, ਛੁਟਕੀ ਰੇ ਮਨ ਛੁਟਕੀ ਰੇ, ਸਾਕਤ ਸੰਗ ਨਾ ਛੁਟਕੀ ਰੇ। ਮਹਾਰਾਜ ਕਹਿੰਦੇ ਨੇ ਝੂਠੇ ਦੀ ਜਿਹੜੀ ਪ੍ਰੀਤ ਹੁੰਦੀ ਹੈ ਨਾ, ਉਹ ਝੂਠੀ ਹੀ ਹੁੰਦੀ ਹੈ। ਅੰਗਰੇਜ਼ੀ ਦੀ ਕਹਾਵਤ ਹੈ, ਅੰਗਰੇਜ਼ੀ ਚ ਕਹਿੰਦੇ ਆ ਨਾ, the man is known by the company he keeps। ਜੈਸੀ ਸੰਗਤ ਤੈਸੀ ਰੰਗਤ। ਬੰਦਾ ਉਸ ਦੀ ਸੰਗਤ ਦੇ ਨਾਲ ਪਹਿਚਾਣਿਆ ਜਾਂਦਾ ਹੈ, ਕਿਉਂਕਿ ਸੰਗਤ ਦਾ ਰੰਗ ਉਸ ਨੂੰ ਚੜ੍ਹਦਾ ਹੀ ਚੜ੍ਹਦਾ ਹੈ। ਅਸੀਂ ਆਪਣੇ ਪਰਿਵਾਰਾਂ ਵਿੱਚ ਵਿਚਰਦੇ ਹਾਂ, ਸਾਡੇ ਪਰਿਵਾਰ ਦਾ ਜੋ ਸੁਭਾਅ ਹੈ ਉਹ ਸਾਡੇ ਉੱਤੇ ਹੈ, ਸਾਡੇ ਪਰਿਵਾਰ ਦੇ ਜੋ ਸੰਸਕਾਰ ਨੇ ਉਹ ਸਾਡੇ ਉੱਤੇ ਨੇ। ਅਸੀਂ ਉਸੇ ਤਰੀਕੇ ਦੇ ਨਾਲ ਚੱਲਦੇ ਸਮਾਜ ਦੇ ਵਿੱਚ ਵਿਚਰਦੇ ਹਾਂ। ਇਸੇ ਤਰ੍ਹਾਂ ਮਹਾਰਾਜ ਕਹਿੰਦੇ ਨੇ ਜਦੋਂ ਝੂਠੇ ਦੀ ਸੰਗਤ ਕਰਾਂਗੇ ਨਾ, ਉਸ ਬੰਦੇ ਦੀ ਪਹਿਲੀ ਤਾਂ ਗੱਲ ਇਹ ਹੈ ਕਿ ਪ੍ਰੀਤ ਵੀ ਝੂਠੀ ਹੋਏਗੀ, ਉਹ ਤੋੜ ਨਿਭਣ ਵਾਲੀ ਨਹੀਂ ਹੋਏਗੀ, ਉਹ ਕਿਤੇ ਧੋਖਾ ਦੇ ਜਾਏਗਾ ਕਿਸੇ ਮੋੜ ਤੇ ਆ ਕੇ। ਛੁਟਕੀ ਰੇ ਮਨ ਛੁਟਕੀ ਰੇ, ਉਸ ਦੀ ਜੋ ਪ੍ਰੀਤ ਹੈ ਨਾ, ਉਹ ਛੇਤੀ ਛੁੱਟਣ ਵਾਲੀ ਹੈ, ਟੁੱਟਣ ਵਾਲੀ ਹੈ, ਤੋੜ ਨਿਭਣ ਵਾਲੀ ਨਹੀਂ ਹੈ। ਮਹਾਰਾਜ ਕਹਿੰਦੇ ਸਾਕਤ ਸੰਗ ਨਾ ਛੁਟਕੀ ਰੇ। ਦੂਜੀ ਗੱਲ ਕਹਿੰਦੇ ਜਿਹੜੇ ਸਾਕਤੀ ਪ੍ਰਵਿਰਤੀਆਂ ਨੇ, ਜਿਹੜੀ ਵਿਕਾਰੀ ਪ੍ਰਵਿਰਤੀਆਂ ਨੇ, ਇਸ ਤੋਂ ਉਸ ਝੂਠੇ ਦੇ ਨਾਲ ਪ੍ਰੀਤ ਲਾ ਕੇ ਛੁਟਕਾਰਾ ਨਹੀਂ ਹੋ ਸਕਦਾ। ਨਿਰਮਲਤਾ ਹੀ ਮਨ ਦੀ ਕਦੋਂ ਬਣਨੀ ਹੈ? ਜਦੋਂ ਉਸ ਨੇ ਵਿਕਾਰਾਂ ਵਾਲੇ ਰਸਤੇ ਤੋਂ ਹਟ ਕੇ ਗੁਰੂ ਵਾਲੇ ਰਸਤੇ ਤੇ ਲੱਗਣਾ ਹੈ। ਲੇਕਿਨ ਜੇ ਅਸੀਂ ਝੂਠੇ ਦੇ ਨਾਲ, ਸਾਕਤ ਦੇ ਨਾਲ ਸੰਗਤ ਕਰੀ ਰੱਖਾਂਗੇ, ਸਾਡਾ ਇਹ ਵਿਕਾਰਾਂ ਦੇ ਨਾਲੋਂ ਤੋੜਾ ਨਹੀਂ ਹੋ ਸਕਦਾ। ਜਿਉ ਕਾਜਰ ਭਰ ਮੰਦਰ ਰਾਖਿਓ, ਜੋ ਪੈਸੇ ਕਾ ਲੋਖੀ ਰੇ।
ਹੁਣ ਮਹਾਰਾਜ ਨੂੰ ਇਹ ਪਤਾ ਸੀ ਕਿ ਅੱਗੋਂ ਜਵਾਬ ਆਉਣੇ ਨੇ, ਨਹੀਂ ਜੀ ਅਸੀਂ ਤਾਂ ਕਰ ਲਾਂਗੇ, ਅਸੀਂ ਬੜੇ ਸਟਰੋਂਗ ਆ, ਅਸੀਂ ਨਹੀਂ ਅਸਰ ਹੋਣ ਦਿੰਦੇ। ਆਪਾਂ ਵੀ ਕਹਿੰਦੇ ਆ ਨਾ ਕੋਈ ਗੱਲ ਨਹੀਂ, ਉਹ ਜੇ ਵਿਕਾਰੀ ਹੈ ਅਸੀਂ ਅਸੀਂ ਨਹੀਂ ਉਹਦਾ ਚੜਨ ਦਿੰਦੇ, ਲੇਕਿਨ ਕੋਈ ਗੱਲ ਨਹੀਂ ਕੋਲ ਬੈਠਾਂਗੇ। ਜੋ ਮਹਿਫਿਲ 'ਚ ਬੈਠਾ ਹੈ, ਜੇ ਉਹ ਭੱਖ ਭੱਖ ਖਾ ਰਿਹਾ ਹੈ, ਜੇ ਉਹ ਅਜਿਹੀ ਚੀਜ਼ਾਂ ਦਾ ਸੇਵਨ ਕਰ ਰਿਹਾ ਜਿਹੜੀਆਂ ਵਰਜਿਤ ਨੇ, ਆਪਾਂ ਕਹਾਂਗੇ ਅਸੀਂ ਤਾਂ ਕਰਦੇ ਨਹੀਂ, ਸੋ ਸਾਡਾ ਉਸ ਦੇ ਨਾਲ ਬੈਠਣ ਦੇ ਨਾਲ ਕੋਈ ਇਸ਼ੂ ਨਹੀਂ। ਹੁਣ ਮਹਾਰਾਜ ਇਸ ਚੀਜ਼ ਦਾ ਜਵਾਬ ਦੇ ਰਹੇ ਨੇ। ਮਹਾਰਾਜ ਕਹਿੰਦੇ ਜੋ ਕਾਜਰ ਪਰ ਮੰਦਰ ਰਾਖਿਓ, ਕਹਿੰਦੇ ਇੱਕ ਕਾਲਖ ਦਾ ਨਾ ਮੰਦਰ ਘਰ ਭਰ ਲਓ, ਨਕੋ ਨੱਕ ਭਰ ਲਓ, ਜੋ ਪੈਸੇ ਕਾ ਲੋਖੀ ਰੇ। ਮਹਾਰਾਜ ਕਹਿੰਦੇ ਜਿਹੜਾ ਉਸ ਦੇ ਅੰਦਰ ਜਾਏਗਾ ਨਾ, ਉਸ ਦੇ ਉੱਤੇ ਕਾਲਖ ਦਾ ਪ੍ਰਭਾਵ ਹੋਏਗਾ ਹੀ ਹੋਏਗਾ, ਉਸ ਤੋਂ ਉਹ ਨਿਰਲੇਪ ਨਹੀਂ ਰਹਿ ਸਕਦਾ। ਇਹ ਜਿਹੜੀ ਮਾਇਕ ਪਦਾਰਥਾਂ ਦੀ ਕਾਲਖ ਹੈ ਨਾ, ਵਿਕਾਰਾਂ ਦੀ ਕਾਲਖ ਹੈ, ਇਹ ਉਹ ਵਿਕਾਰੀ ਬੰਦਿਆਂ ਦੇ ਨਾਲ ਜਿਹੜੀਆਂ ਇਹ ਲੱਗੀਆਂ ਹੋਈਆਂ ਨੇ ਮਾੜੀਆਂ ਆਦਤਾਂ, ਇਸ ਤੋਂ ਤੁਸੀਂ ਬਚ ਨਹੀਂ ਸਕੋਗੇ ਜੇ ਉਹਨਾਂ ਦੀ ਸੰਗਤ ਦੇ ਵਿੱਚ ਲੁੱਬਤ ਰਹੋਗੇ। ਇਹ ਮਹਾਰਾਜ ਦਾ ਹੁਕਮ ਹੈ। ਨਾ ਸੋਚੋ ਕਿ ਤੁਸੀਂ ਆਪਣੇ ਆਪ ਨੂੰ ਇੰਨਾ ਸਟਰੋਂਗ, ਇੰਨਾ ਮਜ਼ਬੂਤ ਕਰ ਕਰ ਲਓਗੇ ਕਿ ਤੁਸੀਂ ਉਸ ਤੋਂ ਬਚ ਪਾਓਗੇ। ਨਹੀਂ, ਉੱਥੇ ਦੀਆਂ ਜੋ ਔਰਾ ਹੈ, ਉੱਥੇ ਦਾ ਜੋ ਵਾਤਾਵਰਨ ਹੈ, ਉੱਥੇ ਦਾ ਸੁਭਾਅ ਹੈ, ਤੁਸੀਂ ਹੌਲੀ ਹੌਲੀ ਕਬੂਲ ਕਰਦੇ ਜਾਓਗੇ। ਭਾਵੇਂ ਤੁਸੀਂ ਉਹ ਸੇਵਨ ਨਾ ਕਰੋ, ਲੇਕਿਨ ਉਹ ਵਿਕਾਰੀ ਪ੍ਰਵਿਰਤੀਆਂ ਤੁਹਾਡੇ ਵਿੱਚ ਆਉਣੀਆਂ ਸ਼ੁਰੂ ਹੋ ਜਾਣਗੀਆਂ, ਆਪ ਜੀ ਨੂੰ ਪਤਾ ਵੀ ਨਹੀਂ ਲੱਗੇਗਾ। ਇਹ ਮਹਾਰਾਜ ਦਾ ਫਰਮਾਨ ਹੈ। ਦੂਰੋਂ ਹੀ ਤੇ ਭਾਗ ਗਇਓ ਰੇ, ਜਿਸ ਗੁਰ ਮਿਲ ਛੁਟਕੀ ਤ੍ਰਿਕੁਟੀ ਰੇ। ਹੁਣ ਮਹਾਰਾਜ ਇਨ ਕੰਪੈਰੀਜ਼ਨ, ਕੰਪੈਰੀਟਿਵਲੀ ਦੂਸਰੇ ਜੋ ਸੱਜਣ ਨੇ ਜਿਨ੍ਹਾਂ ਨੇ ਪਰਮੇਸ਼ਰ ਪ੍ਰਭੂ ਅਕਾਲ ਪੁਰਖ ਦੇ ਨਾਲ ਮੇਲ ਮਿਲਾਪ ਰੱਖਿਆ ਹੈ, ਜਿਨ੍ਹਾਂ ਨੇ ਆਪਣੀ ਤ੍ਰਿਕੁਟੀ ਜਿਹੜੀ ਮੱਥੇ ਦੀਆਂ ਤਿੰਨ ਲਕੀਰਾਂ ਸਨ, ਜਿਹੜੀਆਂ ਦੱਸਦੀਆਂ ਸਨ ਕਿ ਖਿਝਿਆ ਰਹਿੰਦਾ ਹੈ, ਗੁੱਸੇ ਵਿੱਚ ਹੈ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੀਆਂ ਪ੍ਰਵਿਰਤੀਆਂ ਵਿੱਚ ਲੁਭਾਇਮਾਨ ਹੈ। ਮਹਾਰਾਜ ਕਹਿੰਦੇ ਜਿਨ੍ਹਾਂ ਨੇ ਉਹ ਸੱਚੇ ਪਾਤਸ਼ਾਹ, ਉਹ ਸੱਚੇ ਗੁਰੂ ਦੇ ਨਾਲ ਮਿਲ ਕੇ ਇਹ ਤ੍ਰਿਕੁਟੀ ਮਿਟਾ ਲਈ, ਇਹ ਜੋ ਵਿਕਾਰੀ ਪ੍ਰਵਿਰਤੀਆਂ ਨੇ ਆਪਣੀਆਂ ਖਤਮ ਕਰ ਲਈਆਂ ਗੁਰੂ ਦੀ ਸਹਾਇਤਾ ਨਾਲ, ਉਹ ਫਿਰ ਕੀ ਕਰਦੇ ਨੇ? ਮਹਾਰਾਜ ਕਹਿੰਦੇ ਦੂਰੋਂ ਹੀ ਤੇ ਭਾਗ ਗਇਓ ਰੇ। ਜਦੋਂ ਸਾਕਤ ਨੂੰ ਦੇਖਦੇ ਨੇ ਨਾ, ਉਹ ਦੇਖਦੇ ਸਾਰ ਦੂਰੋਂ ਹੀ ਭੱਜ ਜਾਂਦੇ, ਨੇੜੇ ਆਉਂਦੇ ਹੀ ਨਹੀਂ। ਉਸ ਨੂੰ ਉਹਨੂੰ ਵੀ ਨੇੜੇ ਨਹੀਂ ਆਉਣ ਦਿੰਦੇ, ਆਪ ਹੀ ਕਿਨਾਰਾ ਕਰ ਲੈਂਦੇ ਨੇ।
ਐਸੀ ਉਹਨਾਂ ਦੀ ਪ੍ਰਵਿਰਤੀ ਬਣ ਜਾਂਦੀ ਕਿ ਇਹਦੇ ਮੱਥੇ ਹੀ ਨਹੀਂ ਲੱਗਣਾ ਆਪਾਂ ਨੇ। ਕਿਉਂ? ਉਹਨਾਂ ਨੂੰ ਪਤਾ ਹੈ ਕਿ ਇਹਦਾ ਵਾਤਾਵਰਨ ਗੰਧਲਾ ਹੈ। ਅਸੀਂ ਜੋ ਉਹ ਪਰਮੇਸ਼ਰ ਅਕਾਲ ਪੁਰਖ ਨੇ ਸਾਨੂੰ ਬਖਸ਼ਿਸ਼ ਕਰਕੇ ਸਿੱਧੇ ਰਾਹ ਲਾਤਾ ਨਾ, ਤੇ ਆਪਾਂ ਇਸੇ ਤਰੀਕੇ ਨਿਰਲੇਪ ਰਹੀਏ। ਇਹ ਉਹਨਾਂ ਮਹਾਂਪੁਰਖਾਂ ਦੀ, ਉਹ ਸੁਧਰਿਆ ਹੋਇਆਂ ਦੀ, ਉਹ ਸਾਧੂ ਜਨਾਂ ਦੀ ਪ੍ਰਵਿਰਤੀ ਹੁੰਦੀ ਹੈ। ਐਸੀ ਪ੍ਰਵਿਰਤੀ ਕਿ ਦੂਰੋਂ ਹੀ ਤੇ ਭਾਗ ਗਏ ਰੇ। ਮਹਾਰਾਜ ਇੱਕ ਜਗ੍ਹਾ ਹੋਰ ਫਰਮਾਉਂਦੇ ਨੇ, ਸਾਕਤ ਸੰਗ ਨਾ ਕੀਜੀਏ ਜੇ ਕਾ ਪਾਰ ਵਸਾਏ। ਮਹਾਰਾਜ ਕਹਿੰਦੇ ਨੇ ਜੇ ਨਦੀ ਦੇ ਪਰਲੇ ਕਿਨਾਰੇ ਵੀ ਹੈਗਾ ਨਾ ਸਾਕਤ, ਤਾਂ ਵੀ ਤੂੰ ਇਸ ਕਿਨਾਰੇ ਨਾ ਖੜਾ ਰਹਿ, ਤਾਂ ਵੀ ਤੂੰ ਉਹ ਸੰਗ ਦੇ ਵਿੱਚ ਨਾ ਰਹਿ, ਤਾਂ ਵੀ ਦੂਰ ਹੋ ਜਾ। ਕਿਉਂ? ਪ੍ਰਭਾਵ ਕਿਤੇ ਨਾ ਕਿਤੇ ਪੈ ਹੀ ਜਾਣਾ। ਮਹਾਰਾਜ ਪ੍ਰਭਾਵ ਦਾ ਵਿਖਿਆਨ ਇਸ ਸ਼ਬਦ ਵਿੱਚ ਕਰ ਰਹੇ ਨੇ ਕਿ ਪ੍ਰਭਾਵ ਕਿਤਨਾ ਬਲਪੂਰਵਕ ਹੈ ਔਰ ਵਿਕਾਰਾਂ ਦਾ ਪ੍ਰਭਾਵ ਕਿਤਨਾ ਬਲਪੂਰਵਕ ਹੈ। ਹੁਣ ਮਹਾਰਾਜ ਅੱਗੇ ਨਾ ਅਰਦਾਸ ਕਰਦੇ ਨੇ। ਮਹਾਰਾਜ ਹੁਣੇ ਆਪਾਂ ਨੇ ਭਾਈ ਸਾਹਿਬ ਪਾਸੋਂ ਅਰਦਾਸ ਦੀ ਵਿਆਖਿਆ ਸੁਣੀ ਹੈ ਨਾ। ਹੁਣ ਪਾਤਸ਼ਾਹ ਸਨ, ਉਹਨਾਂ ਨੂੰ ਲੋੜ ਨਹੀਂ ਹੈ, ਗੁਰੂ ਅਰਜਨ ਪਾਤਸ਼ਾਹ ਜੀ ਤਾਂ ਆਪ ਪਰਮੇਸ਼ਰ ਨੇ, ਉਹਨਾਂ ਨੂੰ ਅਰਦਾਸ ਦੀ ਲੋੜ ਨਹੀਂ ਹੈ, ਲੇਕਿਨ ਉਹ ਆਪਣੇ ਆਪ ਨੂੰ ਸਾਡੇ ਵਿੱਚ ਰੱਖ ਕੇ ਸਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਨੇ ਕਿ ਪੁਰਖਾ ਤੂੰ ਆਪਣੀਆਂ ਅਰਦਾਸਾਂ ਦੇ ਵਿੱਚ ਇਹ ਚੀਜ਼ ਲੈ ਕੇ ਆ ਕਿ ਮੰਗੋ ਦਾਨ, ਦਾਨ ਮੰਗੋ ਕਹਿੰਦੇ, ਕਿਰਪਾਲ ਕਿਰਪਾ ਨਿਧ, ਕਿਹਦੇ ਕੋਲੋਂ ਦਾਨ ਮੰਗਣਾ? ਉਸ ਕਿਰਪਾਲ ਤੋਂ ਜੋ ਹਮੇਸ਼ਾ ਕਿਰਪਾਵਾਂ ਦੀ ਵਰਖਾ ਕਰਦਾ ਰਹਿੰਦਾ ਹੈ, ਪਰਮੇਸ਼ਰ ਅਕਾਲ ਪੁਰਖ। ਮੇਰਾ ਮੁਖ ਸਾਕਤ ਸੰਗ ਨਾ ਜੁਟਸੀ ਰੇ। ਮਹਾਰਾਜ ਕਹਿੰਦੇ ਨੇ ਕੀ ਅਰਦਾਸ ਕਰਨੀ ਹੈ ਕਿ ਅਕਾਲ ਪੁਰਖ ਸੱਚੇ ਪਾਤਸ਼ਾਹ ਵਾਹਿਗੁਰੂ, ਮੇਰਾ ਜਿਹੜਾ ਮੁਖ ਹੈ ਨਾ, ਮੇਰਾ ਜਿਹੜਾ ਮੂੰਹ ਹੈ ਨਾ, ਉਹ ਸਾਕਤਾਂ ਕੰਨੀ ਨਾ ਹੋਵੇ, ਸਾਕਤਾਂ ਵੱਲ ਮੇਰਾ ਮੂੰਹ ਜਾਵੇ ਹੀ ਨਾ, ਮੈਂ ਉਸ ਪਾਸੇ ਨੂੰ ਮੁਖ ਕਰਾਂ ਹੀ ਨਾ। ਹੁਣ ਪਾਤਸ਼ਾਹ ਨੇ ਤਾਂ ਇਹ ਅਰਦਾਸ ਸਾਨੂੰ ਸਿਖਾਈ ਹੈ ਕਿ ਆਪਾਂ ਕਦੇ ਇਹ ਅਰਦਾਸ ਕੀਤੀ ਹੈ? ਆਪਾਂ ਨਿੱਤ ਇੱਕ ਅਰਦਾਸ ਕਰਦੇ ਹਾਂ, ਉਹਦੇ ਵਿੱਚ ਹੀ ਧਿਆਨ ਰੱਖ ਲਿਆ ਕਰੀਏ, ਸੇਈ ਪਿਆਰੇ ਮੇਲੀ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਜਦੋਂ ਇਹ ਭਾਈ ਸਾਹਿਬ ਉਚਾਰਦੇ ਨੇ ਨਾ, ਆਪਾਂ ਇਸ ਦੇ ਵਿੱਚ ਧਿਆਨ ਦਈਏ, ਨਾਲ ਹੀ ਆਪਾਂ ਇਹ ਅਰਦਾਸ ਕਰੀਏ, ਮੰਗੋ ਦਾਨ ਕਿਰਪਾਲ ਕਿਰਪਾ ਨਿਧ, ਮੇਰਾ ਮੁਖ ਸਾਕਤ ਸੰਗ ਨਾ ਜੁਟਸੀ ਰੇ। ਮੇਰਾ ਮੂੰਹ ਕਿਤੇ ਸਾਕਤਾਂ ਵਾਲੇ ਪਾਸੇ ਨਾ ਹੋ ਜਾਵੇ, ਮੇਰਾ ਮੂੰਹ ਕਿਤੇ ਵਿਕਾਰੀਆਂ ਵਾਲੇ ਪਾਸੇ ਨਾ ਹੋ ਜਾਵੇ। ਇਹ ਮੰਗ ਆਪਾਂ ਮੰਗੀਏ। ਬਥੇਰੀਆਂ ਮੰਗਾਂ ਮੰਗਦੇ ਆ, ਆਉਂਦੇ ਸਾਰ ਹੀ ਆਪਾਂ ਅਰਦਾਸਾਂ ਦੇ ਵਿੱਚ ਆਪਣੀਆਂ ਮੰਗਾਂ ਹੀ ਹੁੰਦੀਆਂ ਨੇ, ਲੇਕਿਨ ਆਹ ਮੰਗ ਜ਼ਰੂਰ ਸ਼ਾਮਲ ਕਰ ਲਈਏ।
ਦੋ ਚੀਜ਼ਾਂ, ਸੇਈ ਪਿਆਰੇ ਮੇਲੀ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ। ਦੂਜੀ, ਮੇਰਾ ਮੁਖ ਸਾਕਤ ਸੰਗ ਨਾ ਜੁਟਸੀ ਰੇ, ਕਿਤੇ ਮੇਰਾ ਮੂੰਹ ਉਹਨਾਂ ਪਾਸੇ ਨਾ ਹੋ ਜਾਵੇ। ਅਖੀਰ ਵਿੱਚ ਮਹਾਰਾਜ ਕੀ ਕਹਿੰਦੇ ਨੇ? ਜਨ ਨਾਨਕ ਦਾਸ ਕੋ ਦਾਸ ਕਰਿਓ, ਮੇਰਾ ਮੂੰਡ ਸਾਧ ਪੱਗਾਂ ਹੇਠ ਰੁਲਸੀ ਰੇ। ਮਹਾਰਾਜ ਕੀ ਕਹਿੰਦੇ ਨੇ? ਉਹਨਾਂ ਦੀ ਅਰਦਾਸ ਅੱਗੇ ਐਕਸਟੈਂਡ ਹੋ ਰਹੀ ਹੈ, ਇਹ ਵੀ ਉਹਨਾਂ ਦੀ ਅਰਦਾਸ ਦਾ ਹਿੱਸਾ ਹੈ। ਕੀ ਕਹਿੰਦੇ ਨੇ ਮਹਾਰਾਜ? ਮਹਾਰਾਜ ਕਹਿੰਦੇ ਨੇ ਮੈਨੂੰ ਨਾ ਆਪਣੇ ਜਿਹੜੇ ਤੇਰੇ ਦਾਸ ਨੇ, ਜਿਹੜੇ ਤੇਰੇ ਸੇਵਕ ਨੇ, ਜਿਹੜੇ ਤੈਨੂੰ ਅਰਾਧਦੇ ਨੇ, ਜਿਨ੍ਹਾਂ ਨੇ ਤੇਰੀ ਨਾਮ ਜਪ ਕੇ ਆਪਣੇ ਆਪ ਨੂੰ ਸੋਧ ਲਿਆ, ਸਾਧੂ ਜਨ ਹੋ ਗਏ ਨੇ। ਸਾਧੂ ਦਾ ਭਾਵ ਕੀ ਹੈ? ਜਿਨ੍ਹਾਂ ਨੇ ਆਪਣੇ ਆਪ ਨੂੰ ਸੋਧ ਲਿਆ, ਸੁਧਾਰ ਲਿਆ ਜਿਨ੍ਹਾਂ ਨੇ ਪਰਮੇਸ਼ਰ ਦੀ ਕਿਰਪਾ ਸਦਕਾ। ਮਹਾਰਾਜ ਕਹਿੰਦੇ ਨੇ ਮੇਰਾ ਮੂੰਡ ਸਾਧ ਪੱਗਾਂ ਹੇਠ ਰੁਲਸੀ ਜੇ, ਜਿਨ੍ਹਾਂ ਨੇ ਸੁਧਾਰ ਲਿਆ ਆਪਣੇ ਆਪ ਨੂੰ, ਮੇਰਾ ਜਿਹੜਾ ਸਿਰ ਹੈ ਨਾ, ਇਹਨਾਂ ਦੇ ਪੈਰਾਂ ਹੇਠ ਹੀ ਰੁਲਿਆ ਰਵੇ। ਹੁਣ ਇਹਦਾ ਇਹ ਅਰਥ ਨਹੀਂ ਆਪਾਂ ਲੈਣਾ ਕਿ ਉਹਨਾਂ ਦੇ ਪੈਰਾਂ ਵਿੱਚ ਹੀ ਪਏ ਰਹੋ ਨਾ। ਅਸਲ ਪੈਰਾਂ ਦੇ ਵਿੱਚ ਪੈਣਾ ਕੀ ਹੈ? ਅਸਲ ਪੈਰਾਂ ਦੇ ਵਿੱਚ ਪੈਣਾ ਪੈਣ ਦਾ ਭਾਵ ਹੈ ਜੋ ਉਹ ਕਰਦੇ ਨੇ ਉਹ ਕਰੀਏ, ਜੋ ਉਹ ਹੁਕਮ ਕਰਦੇ ਨੇ ਉਹਨਾਂ ਦੇ ਮੁਤਾਬਿਕ ਚੱਲੀਏ, ਉਹਨਾਂ ਦੀ ਸੰਗਤ ਵਿੱਚ ਰਹੀਏ, ਉਹਨਾਂ ਦੇ ਪ੍ਰਭਾਵ ਹੇਠ ਰਹੀਏ, ਉਹਨਾਂ ਦੇ ਔਰੇ ਦੀ ਅਧੀਨਗੀ ਕਰੀਏ, ਤਾਂ ਕਿ ਅਸੀਂ ਸਾਡਾ ਜੀਵਨ ਵੀ ਸੁਧਰ ਜਾਏ। ਉਹਨਾਂ ਦੀ ਸੰਗਤ ਦੀ ਰੰਗਤ ਜਦੋਂ ਸਾਡੇ ਉੱਤੇ ਪ੍ਰਭਾਵ ਪਾਏਗੀ ਤਾਂ ਸਾਡਾ ਜੀਵਨ ਸੁਧਰਨਾ ਸੰਭਵ ਹੈ। ਇਸ ਕਰਕੇ ਉਹਨਾਂ ਦੇ ਪੈਰਾਂ ਦੇ ਹੇਠ ਮੇਰਾ ਮੂੰਡ, ਮੇਰਾ ਸਿਰ। ਸਿਰ ਕਿਉਂ ਆਪਾਂ ਰੱਖਦੇ ਹਾਂ? ਸਿਰ ਸਾਡੀ ਮੱਤ ਹੈ, ਸਾਡੀ ਮੱਤ ਸਿਰ ਦੇ ਵਿੱਚ ਹੈ। ਅਸੀਂ ਆਪਣੀ ਮੱਤ ਦੇ ਮੁਤਾਬਿਕ ਨਹੀਂ ਚੱਲਣਾ, ਮੱਤ ਆਪਣੀ ਨਿਛਾਵਰ ਕਰ ਦੇਣੀ ਹੈ ਔਰ ਉਹਨਾਂ ਦੀ ਮੱਤ ਆਪਾਂ ਲੈਣੀ ਹੈ। ਕਿਹਨਾਂ ਦੀ? ਜਿਹੜੇ ਗੁਰੂ ਸਦਕਾ ਸੁਧਰ ਗਏ ਨੇ, ਸੁਧਾਰ ਲਿਆ, ਉਹਨਾਂ ਦੀ ਮੱਤ ਆਪਾਂ ਹਾਸਲ ਕਰਨੀ ਹੈ। ਉਹ ਕਿਵੇਂ ਦੇ ਨੇ, ਉਹ ਕਿਵੇਂ ਚੱਲਦੇ ਨੇ, ਕਿਵੇਂ ਵਿਚਰਦੇ ਨੇ, ਕਿਵੇਂ ਉਹ ਨੀਵੇਂ ਹੋ ਕੇ ਰਹਿੰਦੇ ਨੇ, ਇਹ ਸਾਰੇ ਗੁਣ ਧਾਰਨ ਕਰਨੇ ਨੇ ਔਰ ਉਹੋ ਹੀ ਸਾਡਾ ਪੱਲਾ ਗੁਰੂ ਨੂੰ ਫੜਾ ਸਕਦੇ ਨੇ, ਉਹ ਸਾਡੀ ਵਿਚੋਲਗੀ ਕਰ ਸਕਦੇ ਨੇ। ਜਿਵੇਂ ਪਾਤਸ਼ਾਹ ਕਹਿੰਦੇ ਨੇ, ਕੋਈ ਆਣ ਮਿਲਾਵੈ ਮੇਰਾ ਪ੍ਰੀਤਮ ਪਿਆਰਾ, ਹਉ ਤਿਸ ਪੈ ਆਪ ਵੇਚਾਈ। ਆਪਣੇ ਆਪ ਨੂੰ ਵੇਚਦਾ ਮੈਂ। ਜਦੋਂ ਵੇਚ ਦਈਦਾ ਨਾ ਜੀ ਕਿਸੇ ਵੀ ਚੀਜ਼ ਨੂੰ, ਤਾਂ ਸਾਡਾ ਉਸ ਦੇ ਉੱਤੇ ਹੱਕ ਬਿਲਕੁਲ ਨਹੀਂ ਰਹਿ ਜਾਂਦਾ। ਆਪਣਾ ਹੱਕ ਗਵਾ ਕੇ ਉਹਨਾਂ ਦੀ ਮਲਕੀਅਤ ਆਪਣੇ ਉੱਤੇ ਕਰੀਏ, ਜੋ ਮਾਲਕ ਉਹ ਕਹਿਣ ਉਵੇਂ ਆਪਾਂ ਚੱਲੀਏ। ਇਹ ਅਰਦਾਸਾਂ 'ਚ ਆਪਣੇ ਆਪਾਂ ਸ਼ਾਮਿਲ ਕਰੀਏ ਜੀ। ਇਹ ਅੱਜ ਦਾ ਪਾਤਸ਼ਾਹ ਦਾ ਹੁਕਮ ਸੀ ਸਾਡੇ ਲਈ, ਫਰਮਾਨ ਸੀ, ਮੁੱਖਵਾਕ ਸੀ। ਸੋ ਆਪ ਜੀ ਦੇ ਵਿੱਚ ਸਾਹਿਬਾਂ ਦੇ ਬਚਨ ਸਾਂਝਿਆਂ ਕਰਦੇ ਹਾਂ, ਵਿਚਾਰਾਂ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ, ਭੁੱਲਾਂ, ਬੇਅਦਬੀਆਂ ਹੋ ਗਈਆਂ ਜੀ। ਅਣਜਾਣ, ਨਾ ਸਮਝ ਅਤੇ ਬੇਸੂਝ ਬੱਚਾ ਸਮਝ ਕੇ ਖਿਮਾ ਕਰਨਾ। ਅੱਗੋਂ ਵਾਸਤੇ ਪਾਤਸ਼ਾਹ ਅੱਗੇ ਅਰਦਾਸ ਕਰਨੀ, ਸੁੱਧ ਸਪਸ਼ਟ ਬਾਣੀ ਔਰ ਵਿਚਾਰਾਂ ਆਪ ਜੀ ਦੇ ਨਾਲ ਸਾਂਝੀਆਂ ਕਰ ਸਕੀਏ ਜੀ। ਇੱਕ ਵਾਰੀ ਫੇਰ ਖਿਮਾ ਦੇ ਜਾਚਕ ਹਾਂ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।